ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਤੀਹ ਤਰੀਕ ਅੱਠ ਮਹੀਨਾ ਦੋ ਹਜ਼ਾਰ ਪੱਚੀ ਨੂੰ ਲਗਭਗ ਅੱਠ ਨਗਾਂ ਦੀ ਵੀਡੀਓ ਸਾਂਝੀ ਕਰਨੀ ਆ, ਜਿਨ੍ਹਾਂ 'ਚ ਤੁਹਾਨੂੰ ਸੱਤ ਦਾ ਬੱਚੀਆਂ ਮਿਲਣਗੀਆਂ, ਜਿਵੇਂ ਕਾਫੀ ਕਲਰ ਜਰਸੀ ਆਪਾਂ ਕਹਿ ਸਕਦੇ ਹਾਂਗੇ, ਐਚ ਐਫ ਨਸਲ ਦੀਆਂ ਤੇ ਜਰਸੀ ਲਾਲ ਰੰਗ ਦੇ ਵਿੱਚ, ਠੀਕ ਆ। ਸੱਤ ਬਾਈ ਕੋਲ ਬੱਚੀਆਂ ਨੇਗੀਆਂ ਤੇ ਇੱਕ ਇਧਰਲੀ ਸਾਈਡ ਤੇ ਗੱਭਣ ਬਹਿੜਾ, ਚਾਹੇ ਤੋਕੜ-ਗੱਭਣ ਮੰਨ ਲਓ, ਚਾਹੇ ਗੱਭਣ ਮੰਨ ਲਓ, ਛੇ ਕੁ ਮਹੀਨੇ ਦੀ ਗੱਭਣ ਹੈਗੀ, ਇਹ ਬਾਈ ਨੇ ਵੇਚਣੀ ਹੈਗੀ। ਬਾਕੀ ਜਿਹੜਾ ਭਰਾ ਜਿਹੜਾ ਪਸ਼ੂ ਖਰੀਦੂਗਾ ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ, ਡਾਕਟਰ ਲਿਆ ਕੇ ਬੱਚਿਆਂ ਜਿਵੇਂ ਅੰਦਰੋਂ ਚੈੱਕ ਕਰਾ ਦਿੰਦੇ, ਕੋਈ ਦਿੱਕਤ ਵਾਲੀ ਗੱਲ ਨਹੀਂਗੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਡਿਟੇਲ ਹੈਗੀ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਬਾਕੀ ਕਰਦੇ ਹਾਂ ਬਾਈ ਨਾਲ ਆਪਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਮੇਰਾ ਨਾਮ ਗੱਗੀ ਹੈ ਜੀ, ਪਿੰਡ ਰਾਈ ਹੈ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ ਹੈ ਜੀ।
ਹਾਂਜੀ, ਤਪਾ, ਰਾਮਪੁਰਾ, ਭਦੌੜ ਤਿੰਨਾਂ ਸ਼ਹਿਰਾਂ ਵਿਚਕਾਰ ਰਾਈ ਆ ਪਿੰਡ ਆ ਗਿਆ ਨਾ।
ਹਾਂਜੀ ਹਾਂ, ਬਾਰਾਂ ਬਾਰਾਂ ਕਿਲੋਮੀਟਰ ਬਾਟ ਆਪਣਾ ਸੈਂਟਰ 'ਚ।
ਠੀਕ ਆ, ਤੇ ਮੋਬਾਈਲ ਨੰਬਰ ਆਪਣਾ?
ਸਤਾਨਵੇਂ ਅੱਠ ਸੌ ਬਾਰਾਂ ਚੌਵੀ ਪੰਜ ਸੌ ਚੁਰੰਜਾ।
ਠੀਕ ਆ, ਪਹਿਲਾਂ ਕਿੱਧਰੋਂ ਸਟਾਰਟ ਕਰ ਲਈ ਆਪਾਂ? ਬੱਚਿਆਂ ਤੋਂ ਕਰ ਲਈਏ, ਇਧਰੋਂ ਕਰ ਲਈ ਸਟਾਰਟ।
ਜਿੱਥੋਂ ਬੱਚਿਆਂ ਦੇ ਕਰ ਲਓ ਜੀ। ਹਾਂਜੀ ਹਾਂ, ਜਿੱਧਰ ਮਰਜ਼ੀ।
ਜੀ ਮੈਂ ਛੋਟਿਆਂ ਤੇ ਐਚ ਐਫ ਨੇ ਇੱਧਰ ਦੱਸ ਦਈਏ। ਜਿਵੇਂ ਪਹਿਲੇ ਨੰਬਰ ਤੇ ਬੱਚੀ ਆ ਗਈ ਨਾ ਆਪਣੇ ਕੋਲੇ, ਇਹ ਕਿੰਨੀ ਕਿੰਨੀ ਕੁ ਉਮਰ ਦੀ ਆ?
ਹਾਂਜੀ, ਇਹ ਸੱਤ ਅੱਠ ਕੁ ਮਹੀਨਿਆਂ ਦੀ ਹੋਊ ਜੀ, ਅੱਠਾਂ ਕੁ ਮਹੀਨਿਆਂ ਦੇ ਨੌਆਂ ਦੇ ਆਸੇ ਪਾਸੇ ਹੈ ਸਾਰੀਆਂ ਬੱਸੀਆਂ।
ਠੀਕ ਆ, ਇੱਕ ਤਾਂ ਇਹ ਦੱਸ ਦਿਓ ਵੀ ਕਿਸੇ ਬੱਚੀ ਦੇ ਪੰਜ ਥਾਂ ਤਾਂ ਨਹੀਂ ਹੈ ਕਿਸੇ ਦੇ?
ਤੇ ਆਹ ਬੱਸੀ ਵੱਡੀ। ਨਹੀਂ ਨਹੀਂ, ਚਾਰ ਥਣ ਹੋਣਗੇ ਜੀ, ਬਾਕੀ ਸਾਰੀਆਂ ਖੀਰੀਆਂ ਹੋਣਗੀਆਂ।
ਸਾਰਿਆਂ ਬੱਚਿਆਂ ਦੇ।
ਆਹ ਬੱਸੀ ਦੋ ਦੰਦ ਹੈ, ਇਹਦੇ ਥੋੜ੍ਹੀਆਂ ਜਿਹੀਆਂ ਫੋਟਾਂ ਨੇ ਸਿੰਗਾਂ ਦੀਆਂ।
ਜਿਹੜੀ ਕੱਲੀ ਆਹ ਜਰਸੀ ਬੱਚੀ ਖੜੀ ਆ, ਇਹ ਦੋ ਦੰਦ ਹੈਗੀ, ਤੇ ਬਾਕੀ ਜਿਹੜਾ ਐਚ ਐਫ ਦਾ ਉਹ ਜਰਸੀ ਖੜਾ, ਇਹ ਸਾਰੀਆਂ ਖੀਰੀਆਂ ਨੇਗੀਆਂ।
ਹਾਂਜੀ, ਖੀਰੀ ਖੀਰੀ ਖੀਰੀਆਂ ਚਾਰ ਦੰਦ, ਖੀਰੀਆਂ ਚਾਰ ਚਾਰ ਥਣ।
ਹਾਂ ਠੀਕ ਠੀਕ ਆ, ਤੇ ਆ ਤੋਰ ਕੇ ਦਿਖਾਈ ਇੱਕ।
ਹਾਂਜੀ ਹਾਂ
ਹਾਂ ਤੋਰ ਫਿਰ ਪਹਿਲੀ ਬੱਚੀ। ਲਓ ਜੀ, ਇਹ ਹੈਗੀ ਪਹਿਲੇ ਨੰਬਰ ਵਾਲੀ ਬੱਚੀ, ਲਗਭਗ ਛੇ ਸੱਤ ਮਹੀਨੇ ਦੇ ਅੱਠ ਮਹੀਨੇ ਇੰਨੀ ਕੁ ਹੋਣੇਗੀ, ਕਿਉਂਕਿ ਬਾਈ ਜੀ ਖਰੀਦੀ ਵੀ ਉਹ ਘਰ ਦੀ ਹੋਈ ਤਾਂ ਕੋਈ ਲਿਖਿਆ ਲਿਖਿਆ ਹੁੰਦਾ ਗਾ, ਖਰੀਦੀ ਦਾ ਕੋਈ ਪੱਕਾ ਨਹੀਂ ਪਤਾ ਹੁੰਦਾ ਗਾ। ਤੇ ਕੋਈ ਰਿਕਾਰਡ ਤਾਂ ਨਹੀਂ?
ਵੀਰੇ, ਰਿਕਾਰਡ ਕੋਈ ਨਹੀਂ, ਅਗਲੇ ਨੇ ਸਾਹਮਣੇ ਆਪਾਂ ਸਾਹਮਣੇ ਦੇਖ ਕੇ ਲਿਆਂਦੀਆਂ, ਅਗਲੇ ਨੇ ਸਾਹਮਣੇ ਦੇਖ ਕੇ ਲੈਣੀ।
ਠੀਕ ਆ, ਬਸ ਠੀਕ ਆ ਠੀਕ ਆ, ਸਿੱਧੀ ਗੱਲ, ਸਾਫ਼ ਗੱਲ ਨਿਬੇੜਤੀ।
ਹਾਂ
ਜਿਹਨੂੰ ਪਸੰਦ ਆਊ ਬਸ ਉਸ ਹਿਸਾਬ ਨਾਲ ਖਰੀਦ ਲਓ।
ਹਾਂ, ਉਹਨੇ ਲੈ ਲੈਣੀ।
ਜਿਹਨੂੰ ਚਮਕ ਦਮਕ ਰੰਗ ਬੰਨ ਪ੍ਰਿੰਟ ਪ੍ਰਿੰਟ ਸਾਂਭ ਸੰਭਾਲ ਬੱਚਾ ਦੀ ਚੰਗੀ ਲੱਗੀ, ਉਸ ਹਿਸਾਬ ਨਾਲ ਬੱਚਾ ਖਰੀਦ ਲਿਓ। ਛੋਟੀ ਉਮਰ ਦਾ ਬੱਚਾ ਹੈਗਾ, ਸੱਤ ਕੁ ਮਹੀਨੇ ਦਾ ਲਗਭਗ ਜੇ। ਤੇ ਬੰਨ ਕੇ ਤੁਹਾਨੂੰ ਆਪਾਂ ਥਣ ਦਿਖਾ ਦਿੰਦੇ ਹਾਂ, ਥਣ ਤੁਹਾਨੂੰ ਚਾਰ ਹੀ ਮਿਲਣਗੇ ਜਿਵੇਂ ਬਾਈ ਦੱਸਤਾ, ਠੀਕ ਹੈ। ਤੇ ਇੱਥੇ ਚੈੱਕ ਕਰ ਲਓ, ਠੀਕ ਹੈ, ਥਣ ਚਾਰ ਨੇਗੇ, ਗੁਲਾਬੀ ਰੰਗ 'ਚ ਲੱਗੇ ਵੇ। ਤੇ ਇਹਨਾਂ ਰੇਟ ਫਰਾਜ ਵਿੱਚ ਕਰ ਦਈਏ, ਜਿਵੇਂ ਪਹਿਲੇ ਨੰਬਰ ਤੇ ਬੱਚੀ ਹੈ, ਇਹਦਾ ਕਿੰਨਾ ਕਰਨ?
ਹਾਂਜੀ ਹਾਂ, ਇਹਦਾ ਰੇਟ ਚੌਦਾਂ ਹਜ਼ਾਰ ਹੈ ਜੀ।
ਚੌਦਾਂ ਹਜ਼ਾਰ।
ਹਾਂਜੀ
ਆ ਇਹ ਬੱਚੀ ਨੇ ਇੱਧਰ ਕਰੀ ਦੁਬਾਰਾ ਮਾਰ ਕੇ ਦਿਖਾ ਦਈਏ ਆਪਾਂ ਨੂੰ, ਇਹਨੂੰ ਤੇ ਕੱਢ ਦੇ, ਦਿਖਾ ਦਈਏ ਵੀ ਕਿੰਨਾ ਕੁ। ਲੈ ਚੌਦਾਂ ਹਜ਼ਾਰ ਤੁਹਾਨੂੰ ਆਹ ਬੱਚੀ ਮਿਲ ਜੂ, ਚੌਦਾਂ ਚ ਮਾਨਤਾਨ ਹੋ ਜਾਊਗਾ।
ਹਾਂਜੀ ਹਾਂ
ਠੀਕ ਹੈ, ਵਧੀਆ ਜਾਇਜ਼ ਰੇਟ ਕਰਿਆ ਬਾਈ ਨੇ, ਕੋਈ ਬਾਹਲਾ ਮੁੱਲ ਨਹੀਂ ਕਰਿਆਗਾ। ਅੱਗੇ ਆਪਣੇ ਕੋਲ ਦੋ ਨੰਬਰ ਤੇ ਬੱਚੀ ਨਾ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ, ਇਹ ਵਾ ਇੰਨੀ ਕੀ ਹੈ ਜੀ, ਸੱਤ ਅੱਠ ਮਹੀਨਿਆਂ ਦੀ।
ਇਹਦਾ ਬੱਚੀ ਦਾ ਹੋਰ ਪ੍ਰਿੰਟ ਉਦੋਂ ਵੀ ਸੋਹਣਾ ਨਾ।
ਹਾਂਜੀ ਹਾਂ,
ਠੀਕ ਆ, ਲੈ ਕਢਾ ਦੇ ਗੇੜਾ ਫਿਰ ਇਹਦਾ ਵੀ।
ਇਹਦੇ ਥੋੜ੍ਹੇ ਥੋੜ੍ਹੇ ਸਿੰਗ ਆ ਜੀ, ਆਦੇ ਸਿੰਗਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਉਮਰ ਹੈਗੀ। ਇਹੋ ਜਿਹੇ ਭੁਰੇ ਭੁਰੇ ਸਿੰਗ।
ਹੂੰ, ਦਾਗਣ ਵਾਲੇ ਸਿੰਗ, ਇਹਦਾ ਕੋਈ ਵੱਡੇ ਸਿੰਗ ਨਹੀਂ ਹੈਗੇ।
ਹਾਂਜੀ ਹਾਂ,
ਠੀਕ ਹੈ, ਬਰਾਬਰ ਜੀ ਉਮਰ ਲਗਭਗ ਜੀ। ਤੇ ਫੇਸ ਕਿਹਦੇ ਕਾਟਾ ਟਿੱਡਾ ਉਹ ਬੜਾ ਸਿੱਧਾ ਸਾਫ ਸੁਥਰਾ ਹੈਗਾ ਤੇ ਚੰਗੀ ਆ ਬੱਚੀ।
ਠੀਕ ਠੀਕ ਆ। ਤੇ ਇਹਦਾ ਫਿਰ ਆਪਾਂ ਮੁੱਲ ਕਿੰਨਾ ਕਰਾਂਗੇ ਜੀ?
ਬਸ ਉਹਨੇ ਦੀ ਇਹ ਦੇ ਦਾਂਗੇ ਜੀ ਚੌਦਾਂ ਹਜ਼ਾਰ ਦੀ ਬਾਈ।
ਚੌਦਾਂ ਹਜ਼ਾਰ ਚ ਚੌ ਚ ਮਾਣ ਤਾਂ ਇਹਦਾ ਕਰ ਦਾਂਗੇ।
ਹਾਂਜੀ ਹਾਂ।
ਠੀਕ ਆ ਠੀਕ ਆ। ਇਹ ਦੋ ਨੰਬਰ ਬੱਚੀ ਆ ਗਈ।
ਆ ਜਾ ਪੁੱਤ,
ਦੋ ਨੰਬਰ ਬੱਚੀ ਤੁਹਾਨੂੰ ਬਾਈ ਕਹਿੰਦਾ ਲਗਭਗ ਚੌਦਾਂ ਹਜ਼ਾਰ ਤੁਹਾਡਾ ਮਾਨਤਨ ਕਰ ਦਾਂਗੇ, ਠੀਕ ਆ। ਅੱਜ ਤੁਹਾਨੂੰ ਬੰਨ ਕੇ ਆਪਾਂ ਤੁਹਾਨੂੰ ਥਣਾਂ ਦੀ ਬਣਤਰ ਦਿਖਾ ਦਿੰਦੇ ਹੈਗੇ, ਠੀਕ ਹੈ। ਤੇ ਹੈਂ ਦੇਖ ਦੇਖ ਹਾਂ ਦਿਖਾ ਦੇ ਬਾਈ।
ਥਣ ਦਿਖਾ ਤੇ ਦੇਖ ਕੇ ਥਣ।
ਤਿੰਨ ਨੰਬਰ ਬਾਈ, ਇਹ ਬੱਚੀ ਦੋ ਦੰਦ ਹੈ,
ਇਹ ਮੂੰਹ ਦੋ ਦੰਦ ਹੈ ਜੀ, ਜਰਸੀ, ਅੰਦਰੋਂ ਸਾਫ ਸੁਥਰੀ ਹੈ ਜੀ।
ਅੰਦਰੋਂ ਸਾਫ ਸੁਥਰੀ ਵਧੀਆ।
ਇਹ ਤਾਂ ਵਜਨ ਦੇ ਹਿਸਾਬ ਨਾਲ ਤਾਂ ਹੀਟ ਹੀ ਨਹੀਂ ਕੱਢੀ ਹੋਣੀ ਬਾਈ, ਕਿਉਂ ਕਿਹੜਾ ਪਲੀ ਵੀ ਉਹ ਸਾਹਮਣੇ ਹੈ ਤੁਹਾਡੇ।
ਠੀਕ ਹੈ। ਹਾਂ, ਕਿਸੇ ਹਲਕੇ ਘਰੇ ਸਾਂਭੀ ਹੋਣੀ ਹੈ ਨਾ।
ਹਾਂ,
ਠੀਕ ਹੈ।
ਮੂੰਹ ਮੜੰਗਾ ਦਿਖਾ ਦਿਓ।
ਨਸਲ ਬੜੀ ਚੰਗੀ ਹੈ ਨਾ, ਨਸਲ ਦੇ ਪੱਖ ਤੋਂ ਕੋਈ ਕਮੀ ਨਹੀਂ ਰਹੀ।
ਹਾਂਜੀ ਹਾਂ,
ਗੱਲ ਉਹੀ ਹੈ ਵੀ ਕਿਸੇ ਸਾਂਭਣ ਵਾਲੇ ਭਰਾ ਨੇ ਗੌਰ ਨਹੀਂ ਕੀਤੀ।
ਬਸ
ਬੱਚੀ ਦੀ ਕੱਦ ਕਾਠ ਬਹੁਤ ਆ ਬੱਚੀ ਦਾ ਨਾ, ਬੇਲ ਬੁਲ ਵੀ ਚੰਗੀ ਆ।
ਵਜਨ ਹੀ ਘੱਟ ਹੈ ਜੀ ਇਕੱਲਾ। ਹਾਂਜੀ ਹਾਂ,
ਠੀਕ ਹੈ।
ਵਜਨ ਵਜਨ ਘੱਟ ਹੈ ਇਕੱਲਾ।
ਵਜਨ ਹੀ ਘੱਟ ਆ, ਬਾਕੀ ਹੋਰ ਤਾਂ ਕਿਸੇ ਦਾ ਮਾਰ ਖਾਂਦੀ ਨਹੀਂ ਗੀ। ਕੱਦ ਕਾਠ ਤੇ ਬੇਲ ਬੂਲ, ਪ੍ਰਿੰਟ, ਵਜਨ ਤੇ ਨਸਲ ਆ ਗਈ ਨਾ। ਕੱਲਾ ਵਜਨ ਜ਼ਰੂਰ ਥੋੜ੍ਹਾ ਜਿਹਾ ਘੱਟ ਆ ਬਾਈ ਕਹਿੰਦਾ। ਇਹ ਤੁਸੀਂ ਦੋ ਚਾਰ ਗੱਟੇ ਚਾਰ ਕੇ ਗੱਭਣ ਬੱਚੀ ਨੂੰ ਕਰਾ ਸਕਦੇ ਹੋ, ਪਾਊਡਰ ਪੂਡਰ ਚਾਰ ਕੇ। ਲੈ ਥਣ ਚੈੱਕ ਕਰਾ ਦਈਏ ਆਪਾਂ।
ਥਣ ਦਿਖਾ ਦਿਓ ਜੀ ਚਾਰ।
ਹੂੰ, ਥਣ ਸੋਹਣੇ ਲੱਗੇ ਹੋਏ ਨਾ।
ਹਾਂਜੀ,
ਠੀਕ ਆ। ਤੇ ਗੱਗੀ ਫਿਰ ਇਹਦਾ ਮੁੱਲ ਕਿੰਨਾ ਕਰਨਾ ਬਾਈ ਆਪਾਂ?
ਇਹਦਾ ਤੇਈ ਹਜ਼ਾਰ ਦੀ ਦੇ ਦੇਂਗੇ ਜੀ।
ਮਾਨ ਤਾਂ ਸਾਰਾ ਚ ਹੋਈ ਹੋ ਨਾ।
ਹਾਂਜੀ, ਮਾਨ ਤਾਨ ਤੋਂ ਚਲੋ ਆਉਣਾ ਅਗਲੇ ਨੇ।
ਹੂੰ, ਤੇ ਆਹ ਬੱਚੀ ਚਾਰ ਨੰਬਰ, ਇਹ ਕਿੰਨੀ ਕੁ ਉਮਰ ਦੀ ਆ?
ਇਹ ਖੀਰੀ ਹੈ ਜੀ ਮੂੰਹ, ਇਹ ਹੋਊਗੀ ਦਸਾਂ ਮਹੀਨੇ ਦੀ ਹੋਊ, ਬਾਰਾਂ ਦੀ ਹੋਵੇ, ਬਸ ਇਹੋ ਜਿਹਾ ਕੁਛ ਹੋਊ, ਸਾਲ ਦੇ ਅਰਧ ਗਿਰਦ ਹੋਊ।
ਠੀਕ ਆ, ਸਾਲ ਦੇ ਘੇਰ ਜੇ ਚ ਆ ਗਈ।
ਹਾਂਜੀ ਹਾਂ,
ਠੀਕ ਆ ਠੀਕ ਆ, ਕਮਾਲ ਆ ਫਿਰ ਇਹਨੂੰ ਵੀ।
ਹੈ ਪਤਾ।
ਇਹ ਬੱਚੀ ਹੈਗੀ ਮਤਲਬ ਚਾਰ ਨੰਬਰ, ਬੱਚੀ ਸੋਹਣੀ ਹੈਗੀ। ਬਾਕੀ ਇਹ ਬੱਚੀ ਦਾ ਵਜਨ ਪੂਰਾ ਆ ਗਿਆ ਨਾ।
ਹਾਂਜੀ ਹਾਂ
ਬਾਕੀ ਰੰਗ ਬੰਨ ਪ੍ਰਿੰਟ ਬੱਚੀ ਦਾ, ਨਸਲ ਵੀ ਸੋਹਣੀ ਹੈਗੀ। ਠੀਕ ਆ ਬਾਈ। ਤੇ ਬਾਕੀ ਬਾਈ ਦੀ ਖਾਸ ਗੱਲ ਇਹ ਆ ਵੀ ਜਿਹੜਾ ਬਾਈ ਕਹਿੰਦਾ ਕੋਈ ਰਿਕਾਰਡ ਰਿਕੂਡ ਨਾ ਕੁਛ ਦੱਸਣਾ ਨਾ ਪੁੱਛਣਾ, ਬਸ ਆਪ ਸਮਝਣਾ ਬੱਚਾ ਖਰੀਦ ਲੈ।
ਵੀਰੇ, ਰਿਕਾਰਡ ਸਾਡੇ ਵਰਗਾ ਉਹਨੇ ਉਹਨੇ ਦੇ ਟੀਕੇ ਦੱਸ ਦਿੰਦਾ, ਉਹਨੇ ਉਹਨੇ ਦੀਆਂ ਬੱਸੀਆਂ ਨਹੀਂ ਹੈ।
ਸਹੀ ਗੱਲ ਆ, ਉਹਨਾਂ ਦੀ ਬੱਚੀ ਨਹੀਂ ਹੁੰਦੀ।
ਹੁਣ ਜਿਹੜੇ ਬੰਦੇ ਨੇ ਪੰਜ ਚਾਰ ਹਜ਼ਾਰ ਰੁਪਈਆ ਸਿਕਸ ਸੀਮਨ ਤੇ ਲਾ ਕੇ ਬੱਸੀ ਲੈਤੀ ਆ, ਉਹ ਆਪਾਂ ਨੂੰ ਦਸ ਬਾਰਾਂ ਹਜ਼ਾਰ ਦੀ ਕੋਈ ਨਹੀਂ ਦਿੰਦਾ।
ਸਹੀ ਗੱਲ ਆ, ਸਹੀ ਗੱਲ ਆ ਨਾ, ਇਹ ਗੱਲ ਤਾਂ ਹੈਗੀ ਆ। ਇਹਦਾ ਮੁੱਲ ਕੀ ਫਿਰ ਕਿੰਨਾ ਕਰਨਾ ਆਪਾਂ?
ਇਹਦਾ ਬਾਈ ਹਜ਼ਾਰ ਹੈ ਜੀ।
ਇਹਦਾ ਬਾਈ, ਉਹਦਾ ਤੇਈ ਆ, ਉਹਦਾ ਹੀ ਬਾਈ ਕਰ ਲਾ ਫਿਰ ਬਰਾਬਰ, ਐਂ ਕਰ ਲਾ, ਜੋੜਾ ਕਰ ਲਾ ਫਿਰ।
ਹਾਂਜੀ ਹਾਂ, ਉਹ ਜੋੜਾ ਦੇ ਦਾਂਗੇ ਬਾਈ ਬਾਈ ਦੀਆਂ ਲੈ ਜਾ। ਹਾਂ ਹਾਂਜੀ
ਠੀਕ ਆ। ਤੇ ਅੱਗੇ ਕੀ ਆਪਣੇ ਕੋਲ ਪੰਜ ਨੰਬਰ ਨਾ, ਬੜਾ ਘੈਂਟ ਪ੍ਰਿੰਟ ਆ ਬੱਚੀ ਦਾ ਨਾ।
ਹਾਂਜੀ, ਇਹ ਖੀਰੇ ਹੀ ਹੈ ਜੀ ਬੱਚਾ ਇਹ।
ਠੀਕ, ਇਹਦਾ ਬੱਚਾ ਹੀ ਹੋ ਛੋਟਾ ਨਾ।
ਵੈਸੇ ਸੱਤਾਂ ਅੱਠਾਂ ਮਹੀਨਿਆਂ ਦੀ ਹੋਊ ਜੀ, ਨੌ ਦੀ ਹੋਊ ਵੱਧ ਤੋਂ ਵੱਧ।
ਹੂੰ, ਠੀਕ ਹੈ। ਤੇ ਤੋਰ ਦੇ ਫਿਰ ਇਹਨੂੰ।
ਆ ਜਾ ਪੁੱਤ,
ਨਹੀਂ ਜੇ ਕੋਈ ਹੋਰ ਹੁੰਦਾ ਉਹ ਵੀ ਕਹਿੰਦਾ ਇਹ ਇਹ ਜੁਪੀਟਰ ਦੀ ਜਾਂ ਆਪਾਂ ਲਾਏ ਸਲੋ ਮੈਲ ਦੀ ਮਿੰਟ 'ਚ ਬਣ ਜਾਣੀ ਸੀ ਇਹ, ਹਨਾ।
ਜੇ ਕੁਛ ਮਰਜ਼ੀ ਕਹਿ ਲਓ ਜੀ। ਹਾਂ,
ਬੱਚੀ ਘੈਂਟ ਆ ਯਾਰ ਤੇਰੀ ਆ ਤਾਂ ਯਾਰ, ਹਨਾ।
ਬੱਸੀ ਪੂਰੀ ਵਧੀਆ ਜੀ, ਪਿੱਠ ਪੂੜਾ ਪੂਰਾ ਚੰਗਾ ਬੱਚੀ ਦਾ।
ਹਾਂ, ਢੂਹੀ ਢਾਹੀ ਦੇਖੋ, ਪੂਰਾ ਬੜਾ ਪੁੱਠਾ।
ਪੂੜੇ ਪੜੇ ਦੀਆਂ ਸਾਰੀਆਂ ਬੱਸੀਆਂ ਚੰਗੀਆਂ ਜੀ।
ਹੂੰ, ਬਸ ਗੱਲ ਇਹ ਵੀ ਥੋੜਾ ਵਜਨ ਘੱਟ ਆ, ਵਜਨ ਨਹੀਂ ਕਿਸੇ ਨੇ ਭਰਾ ਨੇ ਕਰਿਆ ਜੇ ਤੇ ਵਜਨ ਵੁਜਨ ਕਰਦੇ ਜਿਵੇਂ ਦੇਖੋ ਪੁੱਠੇ ਦੀ ਚੜਾਈ ਚੜੂਈ ਬੜੀ ਘੈਂਟ ਆ ਨਾ।
ਵੀਰੇ ਗੱਲ ਪਤਾ ਕੀ ਹੈ ਵੀ ਜਿਹੜਾ ਬੰਦਾ ਵਜਨ ਕਰ ਲੈਂਦਾ ਉਹ ਦੋ ਮਹੀਨਿਆਂ ਨੂੰ ਏ ਆਈ ਕਰਾ ਲੈਂਦਾ ਇਹਨਾਂ ਦੀ, ਉਹ ਆਪਾਂ ਨੂੰ ਦਿੰਦਾ ਵੀ ਨਹੀਂ ਸੀ ਇਹੋ ਜਿਹੇ ਭਾਅ 'ਚ।
ਹੂੰ, ਹਾਂ ਹਾਂ, ਕਰਾ ਲਾ ਫੇਰ ਫੇਰ ਦਿੰਦਾ ਨਹੀਂ ਸਵੇਰੇ ਬਾਅਦ ਚ।
ਹਾਂ, ਇਹ ਤਾਂ ਉੱਥੇ ਹੀ ਜਾ ਵੜ।
ਇਹ ਇਹ ਕੀ ਭਾਅ ਦੀ ਆਪਾਂ ਹੁਣ?
ਇਹ ਵੀਹ ਹਜ਼ਾਰ ਦੀ ਦੇ ਦਾਂਗੇ ਬਾਈ ਬੱਸੀ।
ਵੀਹ ਹਜ਼ਾਰ ਦੀ।
ਹਾਂਜੀ ਹਾਂ, ਬੱਸੀ ਪੂਰੀ ਚੰਗੀ ਹੈ।
ਬੱਚੀ ਸੋਹਣੀ ਆ ਤੇਰੀ ਹੈ। ਠੀਕ ਆ।
ਤੇ ਅੱਗੇ ਅੱਗੇ ਆਪਣੇ ਕੋਲ ਇਹ ਛੇ ਨੰਬਰ,
ਇਹ ਜਰਸੀ ਹੈ ਜੀ, ਮੂੰਹੋਂ ਖੀਰੀ ਹੈ, ਚਾਰ ਥਾਣਾ ਜੀ, ਦਸ ਮਹੀਨੇ ਉਮਰ ਹੈ ਜੀ ਬੱਸੀ ਦੀ।
ਹਾਂ ਦਸ ਮਹੀਨੇ ਉਮਰ ਹੈ, ਦੰਦੋਂ ਖੀਰੀ ਹੈ, ਬੱਚਾ ਛੋਟਾ ਹੀ ਆ ਗਿਆ ਤੇ ਸੋਹਣੀ ਆ ਬੱਚੀ ਵੀ, ਦੇਖੋ ਕੰਨ ਕੁੰਨ ਗੋਲਾ ਛੋਟਾ ਹੈਗਾ ਤੇ ਸਮਝ ਪਲੀ ਵੀ ਚੰਗੀ ਆ ਬੱਚੀ ਹੈ ਨਾ।
ਹਾਂਜੀ ਹਾਂਜੀ ਹਾਂ।
ਹੂੰ, ਸੋਹਣੇ ਬੱਚੇ ਵੀ। ਇਹ ਬੱਚਾ ਕਿੰਨੇ ਚ ਦੇ ਦਾਂਗੇ ਆਪਾਂ?
ਇਹ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਆ, ਜਾਇਜ਼ ਜੀ ਮੁੱਲ ਆ, ਕੋਈ ਬਾਹਲੇ ਬਾਈ ਨੇ ਮੁੱਲ ਨਹੀਂ ਕੀਤੇ ਗਏ। ਪੰਦਰਾਂ ਤੁਹਾਡਾ ਮਾਨ ਤਾਂ ਜਿੰਨੇ ਕੁ ਰੇਟ ਕੀਤਾ ਬਾਈ ਸਾਰਿਆਂ ਬੱਚਿਆਂ ਦੀ ਮਾਨ ਤਾਂ ਤੁਹਾਡਾ ਜ਼ਰੂਰ ਹੋ ਜਾਊਗਾ ਨਾ। ਤੇ ਲਾਸਟ ਤੁਹਾਨੂੰ ਦਿਖਾਵਾਂਗੇ ਸੱਤ ਨੰਬਰ। ਆਹ ਤਾਂ ਬੜੀ ਪੂਰੀ ਹੈ, ਜਿਵੇਂ ਰੋਟਾਂ ਤੇ ਪਾਲੀ ਹੁੰਦੀ ਨਾ ਕਿਸੇ ਬੁੜੀ ਦੀ, ਪੂਰੀ ਪਲੀ ਪੈ ਗਈ ਨਾ।
ਹਾਂਜੀ, ਇਹ ਇਹ ਪਲੀ ਵੀ ਹੈ। ਇਹਦਾ ਹੈ ਹੀ ਛੋਟਾ ਜੀ ਬੱਚਾ, ਇਹਦੇ ਸਿੰਗ ਹੀ ਹੁਣ ਕੱਢਿਆ, ਇਹਦੇ ਹੁਣੀ ਸਿੰਗ ਕੱਢੇ ਵੇ।
ਠੀਕ ਆ। ਹੂੰ, ਇਹ ਕਿੰਨੇ ਕੁ ਮਤਾ ਤਿੰਨ ਚਾਰ ਮਹੀਨੇ ਦਾ ਹੋਊਗਾ ਨਾ?
ਇਹ ਚਾਰ ਕੁ ਮਹੀਨਿਆਂ ਦਾ ਹੋਊਗਾ ਜੀ, ਚਾਰਾਂ ਦਾ ਪੰਜਾਂ ਦਾ ਲਾ ਲਓ ਬਸ।
ਹੂੰ, ਪਲਿਆ ਬਹੁਤ ਘੰਟਾ ਨਾ।
ਹਾਂਜੀ ਹਾਂ।
ਠੀਕ ਹੈ ਠੀਕ ਹੈ,
ਮੂੰਹ ਮੜੰਗੇ ਦੀ ਪੂਰੀ ਚੰਗੀ ਹੈ।
ਚੰਗੀ ਬੱਚੀ ਤਿਆਰ ਹੋਊਗਾ ਤਾਂ ਹੁਣ ਤੋਂ ਪਹਿਲਾਂ, ਕਿਉਂਕਿ ਸਮਝ ਪਲੀ ਪੂਰੇ ਐ ਦੁਬਾਰੇ ਤੁਰ ਛੇਤੀ ਪੈਣਾ ਹਲਕੇ।
ਹਾਂ, ਬੇਲ ਬੂਲ ਪੂਰੀ ਲੰਮੀ ਹੈ ਜੀ। ਹਾਂ, ਇਹਦਾ ਤੁਰੀ ਵੀ ਹੈ ਜੀ, ਬਸ ਇਹਦੇ ਚ ਕੀ ਉਹ ਕੋਈ ਘਾਟ ਨਹੀਂ।
ਹਾਂ, ਇਹ ਬੱਚਾ ਕਿੰਨੇ ਚ ਦੇ ਦਾਂਗੇ ਆਪਾਂ?
ਇਹ ਦਸ ਹਜ਼ਾਰ ਦਾ ਦੇ ਦਾਂਗੇ ਜੀ।
ਦਸ ਹਜ਼ਾਰ ਦਾ।
ਹਾਂਜੀ
ਠੀਕ ਹੈ, ਦਸ ਚੋਂ ਥੋੜ੍ਹਾ ਉਹ ਤੁਹਾਡਾ ਮਾਨਤਾ ਕਰ ਦੂਗਾ। ਤੇ ਆਹ ਬੱਚੀ ਪੰਦਰਾਂ ਦੀ ਨਾਲ ਦੀ, ਠੀਕ ਆ।
ਹਾਂਜੀ। ਇਹ ਪੰਦਰਾਂ ਦੀ ਜੀ।
ਆਹ ਵੀਹ ਦੀ ਹੋ ਗਈ, ਠੀਕ ਆ।
ਹਾਂਜੀ
ਆਹ ਬਾਈ ਬਾਈ ਹਜ਼ਾਰ ਦਾ ਜੋੜਾ ਹੋ ਗਿਆ ਤੇ ਆਹ ਚੌਦਾਂ ਚੌਦਾਂ ਹਜ਼ਾਰ ਦਾ ਜੋੜਾ ਹੋ ਗਿਆ।
ਹਾਂਜੀ। ਚੌਦਾਂ ਚੌਦਾਂ ਦੀ।
ਠੀਕ ਆ, ਬੱਚਾ ਹੋ ਗਿਆ ਕੰਪਲੀਟ। ਹੁਣ ਤਾਂ ਹੁਣ ਆਪਾਂ ਆਹ ਗੱਭਣ ਗਾਂ ਕਿੰਨੇ ਟਾਈਮ ਦੀ ਗੱਭਣ ਗੱਗੀ ਇਹ?
ਹਾਂਜੀ। ਇਹ ਛੇ ਮਹੀਨੇ ਦੀ ਗੱਭਣ ਹੈ ਜੀ, ਪਲੱਸ ਹੋਊਗੀ।
ਛੇ। ਦੁੱਧ
ਦੁੱਧੋਂ ਡਰਾਈ ਕੀਤੀ ਵੀ ਹੈ ਜੀ।
ਦੁੱਧ ਡਰਾਈ ਆ, ਥਣਾ ਦੀ ਗਰੰਟੀ ਆ।
ਹਾਂਜੀ, ਆਪਾਂ ਦੇਖੋ ਚੈੱਕ ਕਰਕੇ ਲੈ ਕੇ ਗਏ ਆਏ ਆ ਜੀ, ਅਗਲਾ ਲੈ ਕੇ ਜਾਵੇ ਚੈੱਕ ਕਰਕੇ।
ਹਾਂ, ਥਾਂ ਚੈੱਕ ਕਰਾ ਦੂਗੀ,
ਹਾਂ, ਉਹ ਚੀਪਾ ਹੀ ਆਉਂਦਾ ਜੀ।
ਚੀਪਾ ਆਉਂਦਾ।
ਹਾਂ ਹਾਂ।
ਠੀਕ ਆ ਠੀਕ ਆ। ਤੇ ਕਿਹੜੇ ਸੀਮੈਂਟ ਤੋਂ ਗੱਭਣਾ ਕੁਛ ਨਹੀਂ ਕਨਫਰਮ?
ਇਹਦਾ ਹੌਟ ਸਟਾਰ ਲੱਗਿਆ ਹੋਇਆ ਜੀ, ਪਲੇਨ ਲੱਗਿਆ ਹੋਇਆ, ਉਹ ਆਪਾਂ ਮਾਲਕਾਂ ਨਾਲ ਗੱਲ ਵੀ ਕਰਾ ਦਿਆਂਗੇ, ਆਪਾਂ ਨੂੰ ਟੀਕਾ ਵੀ ਦਿਖਾਇਆ ਉਹਨਾਂ ਨੇ।
ਠੀਕ ਆ ਠੀਕ ਆ, ਲੱਗਿਆ ਪਲੇਨ ਹੈਗਾ।
ਲੱਗਿਆ ਹੋਇਆ ਪਲੇਨ ਹੈ ਜੀ।
ਠੀਕ ਆ, ਲੈ ਕਢਾ ਦੇ ਗੇੜਾ ਫਿਰ ਇਹਦੇ ਮਾੜਾ ਤੋੜ ਕੇ ਦਿਖਾ ਦਈਏ। ਕੱਦ ਕਾਠ ਵਾਲੇ ਪੱਖ ਤੋਂ ਮਿੱਤਰੋ ਢਾਂਚਾ ਮੈਂ ਮੰਨ ਕੇ ਚੱਲੋ ਵੀ ਆਪਾਂ ਕਹਿੰਦੇ ਵੀ ਦੀਵਾ ਲੱਖ ਲੱਖ, ਹਾਂ ਹਾਂ ਬਰਾਬਰ ਬਰਾਬਰ ਹੀ ਹੋਈ ਪਈ ਆ।
ਕੱਦ ਦੇਖੋ ਜੀ ਕਿੱਡਾ, ਮੇਰੇ ਜਿੱਡੀ ਹੋਈ ਆ, ਮੇਰੇ ਜਿੱਡੀ ਹੋਈ ਆ। ਹਾਂ, ਉੱਚੀ ਉਦੋਂ ਵੱਧ ਹੈ ਜੀ।
ਲੰਬੀ ਉਦੋਂ ਵੱਧ, ਉੱਚੀ ਉਦੋਂ ਵੱਧ ਕਰਮ ਵਾਲੀ। ਸੂਆ ਕਿਹੜਾ?
ਸੂਆ ਜੇ ਦੇਖੋ ਅਗਲਾ ਲੈਣ ਵਾਲਾ ਕੁਛ ਮੰਨ ਲੇ ਵੀ ਆਪਾਂ ਨੂੰ ਅਗਲੇ ਨੇ ਕਹਿ ਕੇ ਦਿੱਤੀ ਆ ਵੀ ਦੂਜੇ ਸੂਏ ਆ, ਵੀ ਇਕੱਤੀ ਬੱਤੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਜੀ।
ਦੂਜੇ ਸੂਗੀ ਹੁਣ।
ਦੂਜੇ ਹੁਣ ਸੂ ਗੱਭਣਾ ਦੂਜੇ ਵਾਸਤੇ, ਪਹਿਲਾ ਸੂਈ ਵੀ ਆ।
ਠੀਕ ਆ ਠੀਕ ਆ। ਤੁਸੀਂ ਕੋਲੇ ਆ ਕੇ ਦੇਖੋ ਨਾ ਯਾਰ, ਤੁਸੀਂ ਮੰਨ ਲਾ ਵੀ ਮੇਰੀ ਮੋਬਾਈਲ ਦੀ ਸਕਰੀਨ ਦੇ ਵੀ ਸਾਰੀ ਸਕਰੀਨ 'ਚ ਕੱਲੂ ਆਈ ਜਾਂਦੀ ਆ ਇਸ ਟਾਈਮ ਤੇ ਹੈ ਨਾ। ਇਹ ਬੜੀ ਘੈਂਟ ਆ ਗਈ, ਦੁੱਧ ਵੀ ਚੰਗਾ ਖਰੇ। ਐਡੀ ਗਾਂ ਜੇ ਇੰਨਾ ਦੁੱਧ ਨਾ ਕੱਢੂਗੀ ਤਾਂ ਫਿਰ ਹੋਰ ਕੱਢੂ ਵੀ ਕਿਹੜੀ ਹਨਾ।
ਹਾਂਜੀ ਹਾਂ।
ਪੱਚੀ ਛੱਬੀ ਕਿਲੋ, ਵੀਹ ਪੱਚੀ ਕਿਲੋ ਤਾਂ ਮਾੜਾ।
ਹੁਣ ਤੁਸੀਂ ਐ ਮੰਨ ਲਓ ਜੀ ਤਿੰਨ ਮਹੀਨੇ ਸਾਹਮਣੀ ਸਾਹਮਣੀ ਆ, ਜਿੰਨਾ ਬੰਦਾ ਵਜਨ ਕਰ ਲੂ ਓਨਾ ਹੀ ਦੁੱਧ ਦੇ ਦੇਣਾ ਗਾਂ ਨੇ।
ਹਾਂ, ਉਹਨਾਂ ਹੀ ਦੁੱਧ ਦੇਣਾਗਾ, ਸਹੀ ਆ। ਕਿਉਂਕਿ ਫਿਰ ਅੱਜ ਦੀ ਕਿਹੜੀ ਆਪਾਂ ਬੈਠ ਕਿੰਨੇ ਚ ਦੇ ਦਾਂਗੇ ਬਾਈ?
ਇਹ ਬਾਈ ਸੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ, ਮਾਨ ਤਾਨ ਕਰ ਦਿਆਂਗੇ, ਕੋਈ ਗੱਲ ਨਹੀਂ ਜੀ।
ਸੱਤਰ ਹਜ਼ਾਰ ਚ ਮਾਨਤਨ ਹੋ ਜੂ। ਅੱਜ ਦੀ ਕਿਹੜੀ ਸੱਤਰ ਚ ਹੈਗਾ ਤੇ ਇਹ ਜਿਹੀਆਂ ਬੈੜਾਂ ਤਿਆਰ ਹੋ ਕੇ ਤਾਂ ਮੰਨ ਕੇ ਜਾ ਵੀ ਡੇਢ ਡੇਢ ਲੱਖ ਚ ਵੀ ਨਹੀਂ ਮਿਲਦੇ ਐਡੇ ਢਾਂਚੇ ਦੀ ਬੈੜਾਂ ਤਾਂ ਨਾ।
ਹਾਂਜੀ ਹਾਂਜੀ।
ਤੇ ਪਿੰਡ ਬਾਈ ਦਾ ਅਗਰ ਰਾਈ ਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਅਸਲੀ ਵੈੜ ਇਹ ਹੈ ਜੀ ਫਾਰਮ ਦੀ।
ਹੂੰ, ਬਹੁਤ ਚੰਗੀ ਹੈਗੀ, ਸਹੀ ਗੱਲ।
ਹੂੰ।
ਢਾਂਚਾ ਦੂਜਾ ਚੰਗਾ ਬੈਠਦਾ। ਤੇ ਬਾਕੀ ਤੁਹਾਨੂੰ ਬੱਚਿਆਂ 'ਚ ਮੈਂ ਫੇਰ ਨਿਗਾਹ ਮਰਾ ਦੇਣਾ ਗਾ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਬਾਈ ਦੇ ਕੋਲ ਆ ਕੇ ਕੱਲਾ ਕੱਲਾ ਨਗ ਛਾਂਟ ਕੇ ਲਿਆ ਸਕਦੇ ਹੋਗੇ। ਧੰਨਵਾਦ ਜੀ।